ਉਹਨਾਂ ਤੋਂ ਨਿਰਾਸ਼ ਅਤੇ ਨਾਰਾਜ਼ ਹੈ। ਦੇਸ਼ ਤੇ ਵਿਦੇਸ਼ ਵਿੱਚ ਸਾਰੀ ਸੰਗਤ ਜਿਹੜੀ ਹੈ, ਉਹ ਆਸ ਕਰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਸਾਡੀ ਪੰਥ ਦੀ ਜਮਾਤ ਹੈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ। ਰਾਜਨੀਤਿਕ ਵੀ ਹੈ, ਧਾਰਮਿਕ ਵੀ ਹੈ, ਸਮਾਜਿਕ ਤੌਰ ਤੇ ਵੀ ਜੋ ਸਾਡੇ 'ਚ ਬੁਰਾਈਆਂ ਪੈਦਾ ਹੋਣ, ਉਸ ਦੀ ਅਸੀਂ ਆਵਾਜ਼ ਬੁਲੰਦ ਕਰਨੀ ਹੁੰਦੀ ਹੈ। ਉਹਦੇ ਕਰਕੇ ਲੰਬੇ ਸਮੇਂ ਤੋਂ ਪੰਥ ਦੀ ਕਚਹਿਰੀ ਵਿੱਚ ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਸਾਡੇ ਕੋਲ ਬਹੁਤ ਸਾਰੀਆਂ ਗਲਤੀਆਂ ਤੇ ਭੁੱਲਾਂ ਹੋਈਆਂ, ਭਾਵੇਂ ਉਹ ਸਰਕਾਰ ਵੱਲੋਂ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਉਹ ਸਾਰੀਆਂ ਭੁੱਲਾਂ ਨੂੰ ਅਸੀਂ ਲੰਬੇ ਸਮੇਂ ਤੋਂ ਸੋਚ ਰਹੇ ਹਾਂ ਕਿ ਸਵੀਕਾਰ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਆਪਾਂ ਨਤਮਸਤਕ ਹੋਈਏ ਤੇ ਆਪਣੀਆਂ ਭੁੱਲਾਂ ਨੂੰ ਬਖਸ਼ਾਈਏ, ਕਿਉਂਕਿ ਸਿਧਾਂਤ ਹੈ ਸਾਡਾ ਕਿ ਜਦੋਂ ਕੌਮ ਦੇ ਕੋਲ ਮਾਫੀ ਮੰਗਣੀ ਹੋਵੇ, ਸਾਡੇ ਕੋਲ ਇੱਕੋ ਹੀ ਤਖਤ ਹੈ ਜਿੱਥੇ ਜਾ ਕੇ ਅਸੀਂ ਬੇਨਤੀ ਕਰ ਸਕਦੇ ਹਾਂ, ਜਿੱਥੇ ਜਾ ਕੇ ਅਸੀਂ ਫਰਿਆਦ ਕਰ ਸਕਦੇ ਹਾਂ। ਅੱਜ ਅਸੀਂ ਫਰਿਆਦੀ ਬਣ ਕੇ ਤੁਹਾਡੇ ਕੋਲ ਆਏ ਹਾਂ, ਬੇਨਤੀ ਲੈ ਕੇ ਆਏ ਹਾਂ ਕਿ ਕੌਮ ਦੇ ਮਨ ਨੂੰ ਸਕੂਨ ਹੋ ਸਕੇ, ਸਾਡੇ ਮਨ ਦਾ ਬੋਝ ਲਹਿ ਸਕੇ, ਕਿਉਂਕਿ ਇੱਕ ਝੁੰਦਾ ਕਮੇਟੀ ਵੀ ਬਣੀ ਸੀ, ਉਹਦੇ ਵਿੱਚ ਸਾਰੇ ਕੌਮ ਦੇ ਕੋਲੋਂ ਗਏ ਸੀ ਹਰ ਜ਼ਿਲ੍ਹੇ 'ਚ, ਤੇ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆਵਾਜ਼ ਆਈ ਸੀ, ਉਹ ਇਹੀ ਸੀ ਕਿ ਸਾਰੇ ਲੀਡਰ ਜਿਹੜੇ ਹੈ ਜਾਂ ਵਰਕਰ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਹੋਈਆਂ ਭੁੱਲਾਂ ਦੀ ਮਾਫੀ ਮੰਗ ਸਕਣ। ਉਹ ਲੰਬੇ ਸਮੇਂ ਤੋਂ ਅਸੀਂ 2-2.5 ਸਾਲ ਤੋਂ ਲਗਾਤਾਰ ਅਸੀਂ ਕਹਿੰਦੇ ਆ ਰਹੇ ਹਾਂ ਕਿ ਅਸੀਂ ਸਾਰੇ ਚੱਲੀਏ ਤੇ ਉੱਥੇ ਜਾ ਕੇ ਮਾਫੀ ਮੰਗੀਏ, ਕਿਉਂਕਿ ਭਾਵੇਂ ਅਸੀਂ ਆਲੇ ਦੁਆਲੇ ਅਰਦਾਸਾਂ ਕਰਦੇ ਹਾਂ, ਉਸ ਅਰਦਾਸਾਂ 'ਚ ਅਸੀਂ ਕਹਿੰਦੇ ਵੀ ਹਾਂ ਕਿ ਸਾਡੇ ਕੋਲ ਭੁੱਲਾਂ ਹੋਈਆਂ, ਗਲਤੀਆਂ ਹੋਈਆਂ, ਜਾਣੇ ਅਣਜਾਣੇ, ਲੇਕਿਨ ਕੌਮ ਨਹੀਂ ਬਖਸ਼ਦੀ ਹੁੰਦੀ। ਕੌਮ ਉਦੋਂ ਹੀ ਬਖਸ਼ਦੀ ਹੈ ਜਦੋਂ ਅਸੀਂ ਤਖਤ ਤੇ ਆ ਕੇ ਆਪਣੀ ਭੁੱਲ ਮੰਨਦੇ ਹਾਂ। ਸੋ ਇਸ ਕਰਕੇ ਅਸੀਂ ਸਾਰੇ ਇਹ ਯੋਗ ਸਮਝਿਆ ਕਿ ਅਸੀਂ ਤੁਹਾਡੇ ਕੋਲ ਜਾ ਕੇ ਫਰਿਆਦ ਕਰੀਏ ਤੇ ਜਲਦੀ ਤੋਂ ਜਲਦੀ ਸਾਨੂੰ ਇੱਥੇ ਸੱਦਿਆ ਜਾਵੇ। ਜੋ ਤੁਸੀਂ ਹੁਕਮ ਲਾਓ ਗੁਰਮਤਿ ਅਨੁਸਾਰ, ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਅਨੁਸਾਰ, ਜੋ ਸਾਡੇ ਕੋਲੋਂ ਭੁੱਲਾਂ ਹੋਈਆਂ ਉਹਨੂੰ ਵਿਚਾਰਦਿਆਂ ਹੋਇਆਂ ਤੇ ਜੋ ਸਾਡੇ ਕੋਲ ਗਲਤੀਆਂ ਹੋਈਆਂ ਉਹਨਾਂ ਨੂੰ ਸਾਰਿਆਂ ਨੂੰ ਅੱਖਾਂ ਦੇ ਸਾਹਮਣੇ ਰੱਖ ਕੇ ਜੋ ਗੁਰਮਤਿ ਅਨੁਸਾਰ ਸਾਡੀ ਸਜ਼ਾ ਬਣਦੀ ਹੋਵੇ, ਉਹ ਅਸੀਂ ਆਪ ਜੀ ਕੋਲੋਂ ਲੈਣ ਨੂੰ ਤਿਆਰ ਹਾਂ। ਸਦਾ ਅਸੀਂ ਨਤਮਸਤਕ ਹੋ ਕੇ ਉਹਨੂੰ ਸਤਿਕਾਰ ਵੀ ਕਰਾਂਗੇ, ਉਹਨੂੰ ਪੂਰਾ ਵੀ ਕਰਾਂਗੇ। ਇਹ ਸਾਰੀ ਸੰਗਤ ਇਸ ਕਰਕੇ ਆਈ। ਸੋ ਇਸ ਕਰਕੇ ਤੁਹਾਨੂੰ ਅਸੀਂ ਬੇਨਤੀ ਪੱਤਰ ਦੇਣ ਆਏ ਹਾਂ ਕਿ ਕਿਰਪਾ ਕਰਕੇ ਸਾਨੂੰ ਜਲਦੀ ਤੋਂ ਜਲਦੀ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡਾ ਦਿਲ ਕੇ ਬਰਨਾਲੇ ਹੁਣਾਂ ਨੇ ਗਲਤੀਆਂ ਹੋਈਆਂ ਸੀ, ਮਾਫੀ ਮੰਗੀ ਸੀ, ਫੱਟੀ ਪਵਾ ਕੇ ਸਾਹਮਣੇ ਆ ਕੇ ਅਕਾਲ ਤਖਤ ਤੇ ਪੇਸ਼ ਹੋਏ ਸੀਗੇ। ਲੁੱਕ ਲੁੱਕ ਕੇ ਨਹੀਂ ਯਾਰ, ਗੁਰੂ ਘਰ ਦੇ ਵਿੱਚ ਪਿੱਛੇ ਜਾਣ ਦਾ, ਅੱਗੇ ਜਾਣ ਦਾ ਇਹ ਕੀ ਮਤਲਬ ਹੈ? ਗੁਰੂ ਘਰ ਦੀ ਜਿਹੜੀ ਮਰਜ਼ਾਦਾ ਵਾ, ਉਸ ਤਰ੍ਹਾਂ ਮਾਫੀ ਮੰਗਣੀ ਚਾਹੀਦੀ ਸੀ। ਉਹ ਮਾਫੀ ਨਹੀਂ ਮੰਗੇ।
ਮਾਫੀਆਂ ਮੰਗਣ ਵਾਸਤੇ ਕਈ ਲੀਡਰ ਪੇਸ਼ ਹੁੰਦੇ ਰਹੇ ਆ।
ਹਾਂਜੀ ਹਾਂਜੀ
ਤੇ ਇਹ ਕੋਈ ਜਿਹੜੀ ਹੈ ਰਵਾਇਤ ਪੁਰਾਣੀ, ਬਹੁਤ ਪੁਰਾਣੀ ਰਵਾਇਤ ਹੈ।
ਵੇਖੋ, ਇੱਥੇ ਬੂਟਾ ਸਿੰਘ ਹੋਮ ਮਿਨਿਸਟਰ ਵੀ ਹੋਇਆ, ਇੱਥੇ ਗਿਆਨੀ ਜੀ ਵੀ ਹੋਏ, ਇੱਥੇ ਬਰਨਾਲਾ ਸਾਹਿਬ ਵੀ ਹੋਏ। ਜਿਹੜਾ ਜਿਹੜਾ ਵੀ ਇਸ ਗੁਰੂ ਘਰ 'ਚ ਨਿਉ ਕੇ ਆਇਆ ਵਾ, ਉਹਨੂੰ ਮਾਫੀ ਵੀ ਮਿਲੀ ਆ। ਇੱਥੇ ਤਾਂ ਨਿਉ ਕੇ ਆਉਣਾ ਚਾਹੀਦਾ, ਇਹ ਨਹੀਂ ਕਹਿਣਾ ਚਾਹੀਦਾ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਸੰਗਤ ਮਾਫ ਕਰੇਗੀ?
ਸੰਗਤ ਅਕਾਲ ਤਖਤ ਨਾਲੋਂ ਸਭ ਤੋਂ ਉੱਤਮ ਆ।
ਕੀ ਕੀ ਪ੍ਰਕਿਰਿਆ ਰਹਿਣ ਵਾਲੀ ਹੈ ਜੀ?
ਅੱਜ ਤੇ ਮੇਰਾ ਖਿਆਲ ਹੈ ਜੀ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੇ ਕੋਲ ਆਹ ਗਲਤੀਆਂ ਹੋਈਆਂ।
ਗਲਤੀਆਂ ਦੇ ਜ਼ਿਕਰ ਵਿੱਚ,
ਗਲਤੀਆਂ ਦਾ ਵਿੱਚ ਜ਼ਿਕਰ ਆ ਤੇ ਸਾਨੂੰ, ਅਸੀਂ ਸਰਕਾਰ ਦਾ ਹਿੱਸਾ ਸਾਂ, ਅਸੀਂ ਉਸ ਵੇਲੇ ਬੋਲੇ ਨਹੀਂ, ਸਾਨੂੰ ਬੋਲਣਾ ਚਾਹੀਦਾ ਸੀ। ਬੇਸ਼ੱਕ ਵਨ ਮੈਨ ਆਰਮੀ ਸੀ, ਫੈਸਲੇ ਤੇ ਸੁਖਬੀਰ ਦੇ ਸੀ, ਪਰ ਭਾਗੀਆਂ ਦੇ ਅਸੀਂ ਵੀ ਆ। ਇਸ ਕਰਕੇ ਉਹ ਲਿਖ ਕੇ ਗਲਤੀਆਂ ਦਿੱਤੀਆਂ ਇਹਨਾਂ ਨੇ ਜਥੇਦਾਰ ਜੀ ਨੂੰ। ਜਥੇਦਾਰ ਜੀ ਜਦੋਂ ਇਹਨਾਂ ਨੂੰ ਟਾਈਮ ਦੇਣਗੇ ਤੇ ਫਿਰ ਪੇਸ਼ ਹੋਣਗੇ ਨਿਊ ਕੇ ਚਰਨਾਂ 'ਚ, ਜੋ ਹੁਕਮ ਕਰਨਗੇ ਮੰਨਣਾ ਪਊਗਾ ਇਹਨਾਂ ਨੂੰ।
ਲੀਡਰ ਕਹਿ ਰਹੇ ਨੇ ਕਿ ਇੱਧਰ ਬੈਠ ਕੇ ਗੱਲ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਪਾਰਟੀ ਨੂੰ ਦਫਾੜ ਨਹੀਂ ਕਰਨਾ ਚਾਹੀਦਾ।
ਨਹੀਂ ਜੀ, ਅਕਾਲ ਤਖਤ ਤੇ ਹਮੇਸ਼ਾ ਪੁੱਤ ਆਉਂਦੇ ਰਹੇ ਆ। ਅਕਾਲ ਤਖਤ ਸਾਡੇ ਵਾਸਤੇ ਸੁਪਰੀਮ ਆ। ਜਦੋਂ ਮਿਸਲਾਂ ਦਾ ਵੀ ਝਗੜਾ ਹੁੰਦਾ ਸੀ, ਉਦੋਂ ਵੀ ਇੱਥੇ ਮੁੱਕਦਾ ਸੀ।
ਤੁਹਾਨੂੰ ਲੱਗਦਾ ਜੀ ਹੁਣ ਜ਼ਮੀਨ ਹੀ ਤਲਾਸ਼ ਰਹੇ, ਦੁਬਾਰਾ ਜ਼ਮੀਨ ਤਲਾਸ਼ ਰਹੇ ਨੇ? ਜਦੋਂ ਤੁਸੀਂ ਕਹਿ ਰਹੇ ਹੋ ਬਾਕੀ ਉਦੋਂ ਬੋਲੇ ਨਹੀਂ ਜਦੋਂ ਇਹ ਸਾਰੀਆਂ ਗਲਤੀਆਂ ਹੋਈਆਂ, ਹੁਣ ਇਹਨਾਂ ਦੀ ਜ਼ਮੀਨ
ਨਹੀਂ, ਜ਼ਮੀਨ ਤਾਂ ਇੱਕੋ ਜਿਹੀ ਹੈ ਜੀ। ਜ਼ਮੀਨ ਤਾਂ ਅਕਾਲੀ ਦਲ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਜਿਸ ਅਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਕਦੀ 3 ਸੀਟਾਂ, ਕਦੀ ਇੱਕ ਸੀਟ, ਕਦੀ 10 ਤੇ ਜ਼ਮਾਨਤਾਂ ਜ਼ਬਤ, ਜ਼ਮੀਨ ਤਾਂ ਸਾਰਿਆਂ ਨੂੰ ਤਲਾਸ਼ਣ ਵਾਸਤੇ ਫਿਕਰਮੰਦ ਹੋਣਾ ਚਾਹੀਦਾ ਸਾਰੇ। ਲੋਕ ਬੜਾ ਵੱਡਾ ਦਿਲ ਕੇ ਬਰਨਾਲੇ ਹੁਣਾਂ ਨੇ ਗਲਤੀਆਂ ਹੋਈਆਂ ਸੀ, ਮਾਫੀ ਮੰਗੀ ਸੀ ਫੱਟੀ ਪਵਾ ਕੇ, ਸਾਹਮਣੇ ਆ ਕੇ ਅਕਾਲ ਤਖਤ ਤੇ ਪੇਸ਼ ਹੋਏ ਸੀਗੇ। ਲੁੱਕ ਲੁੱਕ ਕੇ ਨਹੀਂ ਯਾਰ, ਗੁਰੂ ਘਰ ਦੇ ਵਿੱਚ ਪਿੱਛੇ ਜਾਣ ਦਾ, ਅੱਗੇ ਜਾਣ ਦਾ ਇਹ ਕੀ ਮਤਲਬ ਹੈ? ਗੁਰੂ ਘਰ ਦੀ ਜਿਹੜੀ ਮਰਜ਼ਾਦਾ ਵਾ, ਉਸ ਤਰ੍ਹਾਂ ਮਾਫੀ ਮੰਗਣੀ ਚਾਹੀਦੀ ਸੀ। ਉਹ ਮਾਫੀ ਨਹੀਂ ਮੰਗੇ।
ਮਾਫੀਆਂ ਮੰਗਣ ਵਾਸਤੇ ਕਈ ਲੀਡਰ ਪੇਸ਼ ਹੁੰਦੇ ਰਹੇ ਆ।
ਹਾਂਜੀ ਹਾਂਜੀ
ਤੇ ਇਹ ਕੋਈ ਜਿਹੜੀ ਹੈ ਰਵਾਇਤ ਪੁਰਾਣੀ, ਬਹੁਤ ਪੁਰਾਣੀ ਰਵਾਇਤ ਹੈ।
ਵੇਖੋ, ਇੱਥੇ ਬੂਟਾ ਸਿੰਘ ਹੋਮ ਮਿਨਿਸਟਰ ਵੀ ਹੋਇਆ, ਇੱਥੇ ਗਿਆਨੀ ਜੀ ਵੀ ਹੋਏ, ਇੱਥੇ ਬਰਨਾਲਾ ਸਾਹਿਬ ਵੀ ਹੋਏ। ਜਿਹੜਾ ਜਿਹੜਾ ਵੀ ਇਸ ਗੁਰੂ ਘਰ 'ਚ ਨਿਉ ਕੇ ਆਇਆ ਵਾ, ਉਹਨੂੰ ਮਾਫੀ ਵੀ ਮਿਲੀ ਆ। ਇੱਥੇ ਤਾਂ ਨਿਉ ਕੇ ਆਉਣਾ ਚਾਹੀਦਾ, ਇਹ ਨਹੀਂ ਕਹਿਣਾ ਚਾਹੀਦਾ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਸੰਗਤ ਮਾਫ ਕਰੇਗੀ?
ਸੰਗਤ ਅਕਾਲ ਤਖਤ ਨਾਲੋਂ ਸਭ ਤੋਂ ਉੱਤਮ ਆ।
ਕੀ ਕੀ ਪ੍ਰਕਿਰਿਆ ਰਹਿਣ ਵਾਲੀ ਹੈ ਜੀ?
ਅੱਜ ਤੇ ਮੇਰਾ ਖਿਆਲ ਹੈ ਜੀ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੇ ਕੋਲ ਆਹ ਗਲਤੀਆਂ ਹੋਈਆਂ।
ਗਲਤੀਆਂ ਦੇ ਜ਼ਿਕਰ ਵਿੱਚ,
ਗਲਤੀਆਂ ਦਾ ਵਿੱਚ ਜ਼ਿਕਰ ਆ ਤੇ ਸਾਨੂੰ, ਅਸੀਂ ਸਰਕਾਰ ਦਾ ਹਿੱਸਾ ਸਾਂ, ਅਸੀਂ ਉਸ ਵੇਲੇ ਬੋਲੇ ਨਹੀਂ, ਸਾਨੂੰ ਬੋਲਣਾ ਚਾਹੀਦਾ ਸੀ। ਬੇਸ਼ੱਕ ਵਨ ਮੈਨ ਆਰਮੀ ਸੀ, ਫੈਸਲੇ ਤੇ ਸੁਖਬੀਰ ਦੇ ਸੀ, ਪਰ ਭਾਗੀਆਂ ਦੇ ਅਸੀਂ ਵੀ ਆ। ਇਸ ਕਰਕੇ ਉਹ ਲਿਖ ਕੇ ਗਲਤੀਆਂ ਦਿੱਤੀਆਂ ਇਹਨਾਂ ਨੇ ਜਥੇਦਾਰ ਜੀ ਨੂੰ। ਜਥੇਦਾਰ ਜੀ ਜਦੋਂ ਇਹਨਾਂ ਨੂੰ ਟਾਈਮ ਦੇਣਗੇ ਤੇ ਫਿਰ ਪੇਸ਼ ਹੋਣਗੇ ਨਿਊ ਕੇ ਚਰਨਾਂ 'ਚ, ਜੋ ਹੁਕਮ ਕਰਨਗੇ ਮੰਨਣਾ ਪਊਗਾ ਇਹਨਾਂ ਨੂੰ।
ਲੀਡਰ ਕਹਿ ਰਹੇ ਨੇ ਕਿ ਇੱਧਰ ਬੈਠ ਕੇ ਗੱਲ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਪਾਰਟੀ ਨੂੰ ਦਫਾੜ ਨਹੀਂ ਕਰਨਾ ਚਾਹੀਦਾ।
ਨਹੀਂ ਜੀ, ਅਕਾਲ ਤਖਤ ਤੇ ਹਮੇਸ਼ਾ ਪੁੱਤ ਆਉਂਦੇ ਰਹੇ ਆ। ਅਕਾਲ ਤਖਤ ਸਾਡੇ ਵਾਸਤੇ ਸੁਪਰੀਮ ਆ। ਜਦੋਂ ਮਿਸਲਾਂ ਦਾ ਵੀ ਝਗੜਾ ਹੁੰਦਾ ਸੀ, ਉਦੋਂ ਵੀ ਇੱਥੇ ਮੁੱਕਦਾ ਸੀ।
ਤੁਹਾਨੂੰ ਲੱਗਦਾ ਜੀ ਹੁਣ ਜ਼ਮੀਨ ਹੀ ਤਲਾਸ਼ ਰਹੇ, ਦੁਬਾਰਾ ਜ਼ਮੀਨ ਤਲਾਸ਼ ਰਹੇ ਨੇ? ਜਦੋਂ ਤੁਸੀਂ ਕਹਿ ਰਹੇ ਹੋ ਬਾਕੀ ਉਦੋਂ ਬੋਲੇ ਨਹੀਂ ਜਦੋਂ ਇਹ ਸਾਰੀਆਂ ਗਲਤੀਆਂ ਹੋਈਆਂ, ਹੁਣ ਇਹਨਾਂ ਦੀ ਜ਼ਮੀਨ
ਨਹੀਂ, ਜ਼ਮੀਨ ਤਾਂ ਇੱਕੋ ਜਿਹੀ ਹੈ ਜੀ। ਜ਼ਮੀਨ ਤਾਂ ਅਕਾਲੀ ਦਲ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਜਿਸ ਅਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਕਦੀ 3 ਸੀਟਾਂ, ਕਦੀ ਇੱਕ ਸੀਟ, ਕਦੀ 10 ਤੇ ਜ਼ਮਾਨਤਾਂ ਜ਼ਬਤ। ਜ਼ਮੀਨ ਤੇ ਸਾਰਿਆਂ ਨੂੰ ਤਲਾਸ਼ਣ ਵਾਸਤੇ ਫਿਕਰਮੰਦ ਹੋਣਾ ਚਾਹੀਦਾ ਸਾਰੇ ਤਰ੍ਹਾਂ। ਲੋਕ ਬੜਾ ਵੱਡਾ ਦਿਲ ਕੇ ਬਰਨਾਲੇ ਹੋਣਾਂ ਨੇ ਗਲਤੀਆਂ ਹੋਈਆਂ ਸੀ, ਮਾਫੀ ਮੰਗੀ ਸੀ, ਫੱਟੀ ਪਵਾ ਕੇ ਸਾਹਮਣੇ ਆ ਕੇ ਅਕਾਲ ਤਖਤ ਦੇ ਪੇਸ਼ ਹੋਏ ਸੀਗੇ।
ਸਰ, ਸਾਹਮਣੇ ਦੇਖ ਕੇ ਜੀ, ਸਾਹਮਣੇ ਦੇਖ ਕੇ ਸਰ।
ਲੁੱਕ ਲੁੱਕ ਕੇ ਨਹੀਂ ਯਾਰ, ਗੁਰੂ ਘਰ ਦੇ ਵਿੱਚ ਪਿੱਛੇ ਜਾਣ ਦਾ, ਅੱਗੇ ਜਾਣ ਦਾ ਇਹ ਕੀ ਮਤਲਬ ਹੈ? ਗੁਰੂ ਘਰ ਦੀ ਜਿਹੜੀ ਮਰਜ਼ਾਦਾ ਵਾ, ਉਸ ਤਰ੍ਹਾਂ ਮਾਫੀ ਮੰਗਣੀ ਚਾਹੀਦੀ ਸੀ, ਉਹ ਮਾਫੀ ਨਹੀਂ ਮੰਗੇ।
ਸਰ, ਪਹਿਲਾਂ ਵੀ ਇਸ ਤਰ੍ਹਾਂ ਮਾਫੀਆਂ ਮੰਗਣ ਵਾਸਤੇ ਕਈ ਲੀਡਰ ਪੇਸ਼ ਹੁੰਦੇ ਰਹੇ ਆ, ਤੇ ਇਹ ਕੋਈ ਜਿਹੜੀ ਹੈ ਰਵਾਇਤ ਪੁਰਾਣੀ, ਬਹੁਤ ਪੁਰਾਣੀ ਰਵਾਇਤ ਹੈ, ਨਵੀਂ ਨਹੀਂ ਹੈਗੀ।
ਹਾਂਜੀ ਹਾਂਜੀ। ਵੇਖੋ, ਇੱਥੇ ਬੂਟਾ ਸਿੰਘ ਹੋਮ ਮਿਨਿਸਟਰ ਵੀ ਹੋਇਆ, ਇੱਥੇ ਗਿਆਨੀ ਜੀ ਵੀ ਹੋਏ, ਇੱਥੇ ਬਰਨਾਲਾ ਸਾਹਿਬ ਵੀ ਹੋਏ।
ਸਰ, ਇੱਧਰ ਸਾਹਮਣੇ ਦੇਖੋ।
ਜਿਹੜਾ ਜਿਹੜਾ ਵੀ ਇਸ ਗੁਰੂ ਘਰ 'ਚ ਨਿਉ ਕੇ ਆਇਆ ਵਾ, ਉਹਨੂੰ ਮਾਫੀ ਵੀ ਮਿਲੀ ਆ। ਇੱਥੇ ਤਾਂ ਨਿਉ ਕੇ ਆਉਣਾ ਚਾਹੀਦਾ, ਇਹ ਨਹੀਂ ਕਹਿਣਾ ਚਾਹੀਦਾ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਕੀ ਸੰਗਤ ਮਾਫ ਕਰੇਗੀ?
ਸੰਗਤ ਅਕਾਲ ਤਖਤ ਨਾਲੋਂ ਸਭ ਤੋਂ ਉੱਤਮ ਆ।
ਅੱਜ ਦੀ ਕੀ ਕੀ ਪ੍ਰਕਿਰਿਆ ਰਹਿਣ ਵਾਲੀ ਹੈ ਜੀ?
ਅੱਜ ਤਾਂ ਮੇਰਾ ਖਿਆਲ ਹੈ ਜੀ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੇ ਕੋਲ ਆਹ ਗਲਤੀਆਂ ਹੋਈਆਂ ਤੇ ਗਲਤੀਆਂ ਦਾ ਵਿੱਚ ਜ਼ਿਕਰ ਆ, ਤੇ ਅਸੀਂ ਸਰਕਾਰ ਦਾ ਹਿੱਸਾ ਸਾਂ, ਅਸੀਂ ਉਸ ਵੇਲੇ ਬੋਲੇ ਨਹੀਂ, ਸਾਨੂੰ ਬੋਲਣਾ ਚਾਹੀਦਾ ਸੀ।
ਗਲਤੀਆਂ ਦੇ ਜ਼ਿਕਰ ਵਿੱਚ।
ਬੇਸ਼ੱਕ ਵਨ ਮੈਨ ਆਰਮੀ ਸੀ, ਫੈਸਲੇ ਤੇ ਸੁਖਬੀਰ ਦੇ ਸੀ, ਪਰ ਭਾਗੀਆਂ ਦੇ ਅਸੀਂ ਵੀ ਆ। ਇਸ ਕਰਕੇ ਉਹ ਲਿਖ ਕੇ ਗਲਤੀਆਂ ਦਿੱਤੀਆਂ ਇਹਨਾਂ ਨੇ ਜਥੇਦਾਰ ਜੀ ਨੂੰ। ਜਥੇਦਾਰ ਜੀ ਜਦੋਂ ਇਹਨਾਂ ਨੂੰ ਟਾਈਮ ਦੇਣਗੇ ਤੇ ਫਿਰ ਪੇਸ਼ ਹੋਣਗੇ ਨਿਉ ਕੇ ਚਰਨਾਂ 'ਚ, ਜੋ ਹੁਕਮ ਕਰਨਗੇ ਮੰਨਣਾ ਪਊਗਾ ਇਹਨਾਂ ਨੂੰ।
ਜੋ ਤਲਬ ਕੀਤਾ ਜਾਏਗਾ ਉਦੋਂ।
ਬਹੁਤ ਸਾਰੇ ਲੀਡਰ ਕਹਿ ਰਹੇ ਨੇ ਕਿ ਇੱਧਰ ਬੈਠ ਕੇ ਗੱਲ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਪਾਰਟੀ ਨੂੰ ਦਫਾੜ ਨਹੀਂ ਕਰਨਾ ਚਾਹੀਦਾ।
ਨਹੀਂ ਜੀ, ਅਕਾਲ ਤਖਤ ਤੇ ਹਮੇਸ਼ਾ ਪੁੱਤ ਆਉਂਦੇ ਰਹੇ ਆ। ਅਕਾਲ ਤਖਤ ਸਾਡੇ ਵਾਸਤੇ ਸੁਪਰੀਮ ਆ। ਜਦੋਂ ਮਿਸਲਾਂ ਦਾ ਵੀ ਝਗੜਾ ਹੁੰਦਾ ਸੀ, ਉਦੋਂ ਵੀ ਇੱਥੇ ਮੁੱਕਦਾ ਸੀ।
ਤੁਹਾਨੂੰ ਲੱਗਦਾ ਜੀ ਹੁਣ ਜ਼ਮੀਨੀ ਤਲਾਸ਼ ਰਹੇ, ਦੁਬਾਰਾ ਜ਼ਮੀਨ ਤਲਾਸ਼ ਰਹੇ ਨੇ? ਜਦੋਂ ਤੁਸੀਂ ਕਹਿ ਰਹੇ ਹੋ ਬਾਕੀ ਉਦੋਂ ਬੋਲੇ ਨਹੀਂ, ਜਦੋਂ ਇਹ ਸਾਰੀਆਂ ਗਲਤੀਆਂ ਹੋਈਆਂ, ਹੁਣ ਇਹਨਾਂ ਦੀ ਜ਼ਮੀਨ ਜਿਹੜੀ ਹੈ
ਨਹੀਂ, ਜ਼ਮੀਨ ਤਾਂ ਇੱਕੋ ਜਿਹੀ ਹੈ ਜੀ। ਜ਼ਮੀਨ ਤਾਂ ਅਕਾਲੀ ਦਲ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਜਿਸ ਅਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਕਦੀ 3 ਸੀਟਾਂ, ਕਦੀ ਇੱਕ ਸੀਟ, ਕਦੀ 10 ਤੇ ਜ਼ਮਾਨਤਾਂ ਜ਼ਬਤ, ਜ਼ਮੀਨ ਤਾਂ ਸਾਰਿਆਂ ਨੂੰ ਤਲਾਸ਼ਣ ਵਾਸਤੇ ਫਿਕਰਮੰਦ ਹੋਣਾ ਚਾਹੀਦਾ ਸਾਰੇ ਤਰ੍ਹਾਂ। ਲੋਕ ਬੜਾ ਵੱਡਾ ਦਿਲ ਕੇ ਬਰਨਾਲੇ ਹੋਣਾਂ ਨੇ ਗਲਤੀਆਂ ਹੋਈਆਂ ਸੀ, ਮਾਫੀ ਮੰਗੀ ਸੀ, ਫੱਟੀ ਪਵਾ ਕੇ ਸਾਹਮਣੇ ਆ ਕੇ ਅਕਾਲ ਤਖਤ ਦੇ ਪੇਸ਼ ਹੋਏ ਸੀਗੇ।
ਸਰ, ਸਾਹਮਣੇ ਦੇਖ ਕੇ ਜੀ, ਸਾਹਮਣੇ ਦੇਖ ਕੇ ਸਰ।
ਲੁੱਕ ਲੁੱਕ ਕੇ ਨਹੀਂ ਯਾਰ, ਗੁਰੂ ਘਰ ਦੇ ਵਿੱਚ ਪਿੱਛੇ ਜਾਣ ਦਾ, ਅੱਗੇ ਜਾਣ ਦਾ ਇਹ ਕੀ ਮਤਲਬ ਹੈ? ਗੁਰੂ ਘਰ ਦੀ ਜਿਹੜੀ ਮਰਜ਼ਾਦਾ ਵਾ, ਉਸ ਤਰ੍ਹਾਂ ਮਾਫੀ ਮੰਗਣੀ ਚਾਹੀਦੀ ਸੀ, ਉਹ ਮਾਫੀ ਨਹੀਂ ਮੰਗੇ।
ਸਰ, ਪਹਿਲਾਂ ਵੀ ਇਸ ਤਰ੍ਹਾਂ ਮਾਫੀਆਂ ਮੰਗਣ ਵਾਸਤੇ ਕਈ ਲੀਡਰ ਪੇਸ਼ ਹੁੰਦੇ ਰਹੇ ਆ, ਤੇ ਇਹ ਕੋਈ ਜਿਹੜੀ ਹੈ ਰਵਾਇਤ ਪੁਰਾਣੀ, ਬਹੁਤ ਪੁਰਾਣੀ ਰਵਾਇਤ ਹੈ, ਨਵੀਂ ਨਹੀਂ ਹੈਗੀ।
ਹਾਂਜੀ ਹਾਂਜੀ। ਵੇਖੋ, ਇੱਥੇ ਬੂਟਾ ਸਿੰਘ ਹੋਮ ਮਿਨਿਸਟਰ ਵੀ ਹੋਇਆ, ਇੱਥੇ ਗਿਆਨੀ ਜੀ ਵੀ ਹੋਏ, ਇੱਥੇ ਬਰਨਾਲਾ ਸਾਹਿਬ ਵੀ ਹੋਏ।
ਸਰ, ਇੱਧਰ ਸਾਹਮਣੇ ਦੇਖੋ।
ਜਿਹੜਾ ਜਿਹੜਾ ਵੀ ਇਸ ਗੁਰੂ ਘਰ 'ਚ ਨਿਉ ਕੇ ਆਇਆ ਵਾ, ਉਹਨੂੰ ਮਾਫੀ ਵੀ ਮਿਲੀ ਆ। ਇੱਥੇ ਤਾਂ ਨਿਉ ਕੇ ਆਉਣਾ ਚਾਹੀਦਾ, ਇਹ ਨਹੀਂ ਕਹਿਣਾ ਚਾਹੀਦਾ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਕੀ ਸੰਗਤ ਮਾਫ ਕਰੇਗੀ?
ਸੰਗਤ ਅਕਾਲ ਤਖਤ ਨਾਲੋਂ ਸਭ ਤੋਂ ਉੱਤਮ ਆ।
ਅੱਜ ਦੀ ਕੀ ਕੀ ਪ੍ਰਕਿਰਿਆ ਰਹਿਣ ਵਾਲੀ ਹੈ ਜੀ?
ਅੱਜ ਤਾਂ ਮੇਰਾ ਖਿਆਲ ਹੈ ਜੀ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੇ ਕੋਲ ਆਹ ਗਲਤੀਆਂ ਹੋਈਆਂ ਤੇ ਗਲਤੀਆਂ ਦਾ ਵਿੱਚ ਜ਼ਿਕਰ ਆ।
ਗਲਤੀਆਂ ਦੇ ਜ਼ਿਕਰ ਵਿੱਚ।